ਤੇ ਆਹ ਵਾਲਾ ਟ੍ਰਾਇਲ ਜਿਹੜਾ ਕਿਹੜਾ ਜੀ?
ਇਹ ਤਿੰਨ ਸੌ ਸਤਾਈ ਦਾ ਜੀ।
ਇਹ ਤਿੰਨ ਸੌ ਸਤਾਈ ਦਾ। ਤੇ ਆਹ ਵਾਲਾ ਕਿਹੜਾ ਜੀ?
ਅੱਠ ਸੌ ਛੱਬੀ।
ਇਹ ਅੱਠ ਸੌ ਛੱਬੀ ਤੇ ਆਹ ਤੇਤੀ ਛਿਆਸੀ ਹੈ।
ਤੇਤੀ ਛਿਆਸੀ।
ਲਓ ਜੀ, ਉੱਗਣ ਦੇ ਵਿੱਚ ਕਣਕ ਤੁਸੀਂ ਦੇਖ ਸਕਦੇ ਹੋ। ਬਾਈ ਹੋਰਾਂ ਦਾ ਬਹੁਤ ਸੋਹਣਾ ਜਿਹੜਾ ਕੰਮ ਹੈ ਹਨਾ ਟ੍ਰਾਇਲ। ਸਭ ਤੋਂ ਪਹਿਲਾਂ ਜਿੱਦਾਂ ਤੇਤੀ ਛਿਆਸੀ ਹੋ ਗਿਆ, ਤਿੰਨ ਸੌ ਸਤਾਈ ਹੋ ਗਿਆ, ਅੱਠ ਸੌ ਬਹੱਤਰ ਹੋ ਗਈ ਤੇ ਇੱਕ ਅੱਠ ਸੌ ਛੱਬੀ ਕਿਸਮ ਹੋ ਗਈ। ਉਹਨਾਂ ਬਾਰੇ ਆਪਾਂ ਗੱਲਬਾਤ ਕਰਦੇ ਹਾਂ, ਕਿੰਨਾ ਸਮਾਂ ਕਦੋਂ ਲਾਉਣਾ ਤੇ ਕੀ ਜਿਹੜਾ ਝਾੜ ਆਉਂਦਾ। ਮੇਰੇ ਖਿਆਲ ਨਾਲ ਬਾਈ ਪੈਂਤੀ ਅਠੱਤੀ ਕਿਲੋ ਵੀ ਬਹੁਤ ਆ ਹਨਾ।
ਹਾਂਜੀ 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 ਹਾਂਜੀ
ਤੇ ਜਿੰਨਾ ਜਿੰਨਾ ਕਿਸਾਨ ਵੀਰੋ ਤੁਸੀਂ ਮੇਰੇ ਤੋਂ ਖੁਦ ਸੂਝਵਾਨ ਬੈਠੇ ਹੋ, ਜਿੱਦਾਂ ਜਿੱਦਾਂ ਆਪਣੀ ਬਿਜਾਈ ਲੇਟ ਕਰੂਗੇ ਉਹ ਤਾਂ ਦੋ ਦੋ ਚਾਰ ਚਾਰ ਕਿਲੋ ਤੁਸੀਂ ਬੀਜ ਦੀ ਐਵਰੇਜ ਵਧਾਉਂਦੇ ਜਾਣਾ। ਅੱਛਾ ਜੀ,
ਹਾਂਜੀ ਹਾਂਜੀ। ਤਿੰਨ ਸੌ ਸਤਾਈ ਆ ਕਰਨਾਲ ਯੂਨੀਵਰਸਿਟੀ ਦੀ, ਇੱਕ ਆਪਣੇ ਕੋਲੇ ਅੱਠ ਸੌ ਛੱਬੀ ਆ ਪੀਵੀ ਵਾਲਿਆਂ ਦੀ, ਪੰਜਾਬ ਯੂਨੀਵਰਸਿਟੀ ਵਾਲਿਆਂ
ਠੀਕ ਹੈ ਜੀ। ਤੇ ਬਾਈ ਹੁਣ ਇਹ ਦੱਸੋ ਵੀ ਇਸ ਵਾਰ ਜਿਹੜੇ ਕਿਸਾਨਾਂ ਦੇ ਵਿੱਚ ਟ੍ਰੈਂਡ ਕਿਹੜੇ ਬੀਜ ਦਾ ਚੱਲ ਰਿਹਾ?
ਦੀ। ਐਤਕੀ ਬਾਹਲਾ ਟ੍ਰੈਂਡ ਚੱਲ ਰਿਹਾ ਜੀ, ਇੱਕ ਤਾਂ ਅੱਠ ਸੌ ਬਹੱਤਰ ਦਾ ਟ੍ਰੈਂਡ ਬਹੁਤ ਜ਼ਿਆਦਾ ਹੈ ਜੀ।
ਠੀਕ ਹੈ ਜੀ। ਲੈ ਵੀ ਝੋਨੇ ਦੇ ਬੀਜਾਂ ਦੇ ਵਿੱਚ ਬਹੁਤ ਲੱਖਾਂ ਕਿਸਾਨਾਂ ਨੇ ਇਸ ਵਾਰ ਜਿਹੜਾ ਠੱਗੀ ਦਾ ਸ਼ਿਕਾਰ ਹੋਏ ਆ। ਠੀਕ ਹੈ ਜੀ, ਬੀਜ ਕੁਝ ਖਰੀਦ ਕੇ ਹੋਰ ਲੈ ਕੇ ਆਂਦਾ ਪਰ ਨਿਕਲਿਆ ਕੁਝ ਹੋਰ ਹਨਾ। ਇਹ ਮੇਰਾ ਇਕੱਲੇ ਦਾ ਰਿਵਿਊ ਨਹੀਂ, ਇਹ ਤੁਹਾਡੇ ਪੰਜਾਬ ਦੇ ਬਹੁਤ ਕਿਸਾਨਾਂ ਦਾ ਰਿਵਿਊ ਹੈ ਜਿਹੜੀ ਕਿ ਹੇਰਾ ਫੇਰੀ ਹੋਈ ਹੈ। ਤੇ ਇਸ ਵਾਰ ਹੁਣ ਬਾਈ ਨਵੰਬਰ ਮਹੀਨਾ ਜਿਹੜਾ ਸਟਾਰਟ ਹੋਣ ਵਾਲਾ ਹੈ, ਝੋਨੇ ਤਕਰੀਬਨ ਅੱਸੀ ਪਰਸੈਂਟ ਜਿਹੜੀ ਕਟਾਈ ਹੋ ਗਈ ਹੈ ਤੇ ਇਸ ਤੋਂ ਬਾਅਦ ਬਿਜਾਈ ਦਾ ਸਮਾਂ ਚੱਲਣਾ। ਤੇ ਬਹੁਤ ਕਿਸਾਨ ਵੀਰ ਜਿਹੜੇ ਕਨਫਿਊਜ਼ ਆ ਕਿ ਇਸ ਵਾਰ ਜਿਹੜੇ ਕਣਕ ਦੀ ਸਹੀ ਬੀਜ ਦੀ ਚੋਣ ਕਿਹੜੀ ਕਰੀਏ, ਕਿਹੜਾ ਬੀਜ ਬੀਜੀਏ ਤਾਂ ਕਿ ਸਾਨੂੰ ਝੋਨੇ ਵਾਲਾ ਸਾਡੇ ਨਾਲ ਕੰਮ ਨਾ ਹੋ ਸਕੇ। ਠੀਕ ਹੈ ਜੀ। ਤੇ ਬਾਈ ਹੋਰਾਂ ਕੋਲੇ ਜਿਹੜੇ ਆਪ ਦੇ ਬੀਜ ਆ ਜੀ ਕਣਕ ਦੇ ਹਨਾ, ਜਿੱਦਾਂ ਤੇਤੀ ਛਿਆਸੀ ਹੋ ਗਿਆ, ਤਿੰਨ ਸੌ ਸਤਾਈ ਹੋ ਗਿਆ, ਅੱਠ ਸੌ ਬਹੱਤਰ ਹੋ ਗਈ ਤੇ ਇੱਕ ਅੱਠ ਸੌ ਛੱਬੀ ਕਿਸਮ ਹੋ ਗਈ। ਉਹਨਾਂ ਬਾਰੇ ਆਪਾਂ ਗੱਲਬਾਤ ਕਰਦੇ ਹਾਂ, ਕਿੰਨਾ ਸਮਾਂ ਕਦੋਂ ਲਾਉਣਾ ਤੇ ਕੀ ਜਿਹੜਾ ਝਾੜ ਆਉਂਦਾ। ਆਪਾਂ ਪਿੰਡ ਮੱਲਣ ਦੇ ਵਿੱਚ ਖੜੇ ਆ, ਬਠਿੰਡਾ ਤੋਂ ਲਗਭਗ ਇਹ ਪਿੰਡ ਚਾਲੀ ਕਿਲੋਮੀਟਰ ਤੇ ਮੁਕਤਸਰ ਸਾਹਿਬ ਤੋਂ ਲਗਭਗ ਇਹ ਪਿੰਡ ਜਿਹੜਾ ਤੀਹ ਕਿਲੋਮੀਟਰ ਪੈਂਦਾ। ਤੇ ਸਾਰੀ ਬਾਈ ਗੱਲਬਾਤ ਆਪਾਂ ਕਰਦੇ, ਕਿਸਾਨ ਵੀਰ ਆ ਜਿਹੜਾ ਕਿ ਖੁਦ ਤਜਰਬੇ ਕੀਤੇ ਆ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਤੇ ਲਓ ਵੀਰ, ਆਪਾਂ ਜਿਹੜੇ ਕਿਸਾਨ ਵੀਰਾਂ ਨੂੰ ਜਾਣਕਾਰੀ ਦੇਣੀ ਕਿ ਇਸ ਵਾਰ ਜਿਹੜੇ ਝੋਨੇ ਦੇ ਬੀਜਾਂ ਦੇ ਵਿੱਚ ਠੱਗੀ ਬਹੁਤ ਵੱਜੀ ਆ, ਤੇ ਤਾਂ ਕਿ ਕਣਕ ਦੇ ਬੀਜਾਂ ਦੇ ਵਿੱਚ ਠੱਗੀ ਨਾ ਵਸੇ।
ਹਾਂਜੀ ਹਾਂਜੀ।
ਤੁਹਾਡੇ ਕੋਲੇ ਕਿਹੜੇ ਕਿਹੜੇ ਬੀਜ ਆ, ਕਰੀ ਕੈਮ ਔਨ ਕੈਮਰਾ ਦੱਸੋ ਜੀ।
ਵੀਰ ਜੀ, ਆਪਣੇ ਕੋਲ ਇੱਕ ਤਾਂ ਅੱਠ ਸੌ ਬਹੱਤਰ ਆ ਜੀ, ਜਿਹੜੀ ਜਿਹਦੇ ਪਿੱਛੇ ਐਤਕੀ ਬਹੁਤ ਰੌਲਾ ਪਿਆ ਪਿਆ।
ਠੀਕ ਹੈ ਜੀ। ਅੱਛਾ ਜੀ।
ਅਸੀਂ ਪਿਛਲੇ ਸਾਲ ਲਾਈ ਸੀ, ਟਰਾਇਲ ਕਰਕੇ ਕਣਕਾਂ ਦੇ ਫਿਰ ਵੀ ਜੇ ਬੀਜ ਕਿਸਾਨਾਂ ਨੂੰ ਦਿੰਦੇ ਹਾਂ। ਪਹਿਲਾਂ ਅਸੀਂ ਆਪ ਟਰਾਇਲ ਲਾਉਂਦੇ ਹਾਂ ਵੀਰ ਜੀ, ਸਿੱਧੇ ਨਹੀਂ ਅਸੀਂ ਦਿੰਦੇ।
ਓਕੇ ਜੀ।
ਇੱਕ ਆਪਣੇ ਕੋਲ ਐਚ ਡੀ ਦਿੱਲੀ ਯੂਨੀਵਰਸਿਟੀ ਵਾਲਿਆਂ ਦੀ ਤੇਤੀ ਛਿਆਸੀ ਆ, ਇੱਕ ਤਿੰਨ ਸੌ ਸਤਾਈ ਆ ਕਰਨਾਲ ਯੂਨੀਵਰਸਿਟੀ ਦੀ, ਇੱਕ ਆਪਣੇ ਕੋਲ ਅੱਠ ਸੌ ਛੱਬੀ ਆ ਪੀਵੀ ਵਾਲਿਆਂ ਦੀ, ਪੰਜਾਬ ਯੂਨੀਵਰਸਿਟੀ ਵਾਲਿਆਂ ਦੀ।
ਹਾਂਜੀ, ਠੀਕ ਹੈ ਜੀ। ਤੇ ਬਾਈ ਹੁਣ ਇਹ ਦੱਸੋ ਵੀ ਇਸ ਵਾਰ ਜਿਹੜੇ ਕਿਸਾਨਾਂ ਦੇ ਵਿੱਚ ਟ੍ਰੈਂਡ ਕਿਹੜੇ ਬੀਜ ਦਾ ਚੱਲ ਰਿਹਾ?
ਐਤਕੀ ਬਾਹਲਾ ਟ੍ਰੈਂਡ ਚੱਲ ਰਿਹਾ ਜੀ, ਇੱਕ ਤਾਂ ਅੱਠ ਸੌ ਬਹੱਤਰ ਦਾ ਟ੍ਰੈਂਡ ਬਹੁਤ ਜ਼ਿਆਦਾ ਹੈ ਜੀ, ਅਤੇ ਤੇਤੀ ਛਿਆਸੀ ਵੱਲ ਵੀ ਬਹੁਤ ਵਧੀਆ ਵਰਾਇਟੀ ਹੈ ਜੀ।
ਠੀਕ ਹੈ ਜੀ। ਠੀਕ ਹੈ ਜੀ। ਅੱਠ ਸੌ ਬਹੱਤਰ ਦਾ ਸਾਨੂੰ ਰਿਵਿਊ ਦੱਸੋ, ਇਹਦਾ ਬਿਜਾਈ ਦਾ ਸਮਾਂ ਕੀ ਹੈ ਤੇ ਇਹਦਾ ਜਿਹੜਾ ਝਾੜ ਟੋਟਲ ਕਿੰਨਾ ਆ ਰਿਹਾ, ਤੁਸੀਂ ਤੁਹਾਡਾ ਜਿਹੜਾ ਪਰਖਿਆ ਝਾੜ ਕਿੰਨਾ ਆ ਰਿਹਾ?
ਹਾਂਜੀ। ਇਹ ਇਹਦਾ ਮੰਨ ਕੇ ਸਾਡਾ ਝਾੜ ਆਇਆ ਜੀ, ਅਸੀਂ ਆਪਦੇ ਖੁਦ ਤੋਲੀ ਆ ਜੀ, ਸੱਤਰ ਮਣ ਪੰਜ ਕਿੱਲੋ ਹੋਈ ਆ ਜੀ।
ਸੱਤਰ ਮਣ ਪੰਜ ਕਿਲੋ ਹੋਈ ਹੈ। ਠੀਕ ਹੈ ਜੀ।
ਹਾਂਜੀ ਹਾਂਜੀ। ਅਤੇ ਇਹਦਾ ਜੋ ਪੱਚੀ ਅਕਤੂਬਰ ਤੋਂ ਸ਼ੁਰੂ ਹੋ ਕੇ ਜਿੱਦੇ ਮੰਨ ਕੇ ਪੱਚੀ ਨਵੰਬਰ ਤੱਕ ਬੀਜੀ ਜਾਊਗੀ, ਅਤੇ ਜੇ ਆਪਾਂ ਪੰਜ ਸੱਤ ਦਿਨ ਲੇਟ ਲੈ ਜਾਈਏ ਤਾਂ ਝਾੜ ਇਹ ਤੋਂ ਵੀ ਵਧੀਆ ਹੋਣਗੇ, ਕਿਉਂਕਿ ਗਰਮੀ ਦਾ ਸਮਾਂ ਹੁਣ ਹਜੇ ਵੀ ਬਹੁਤ ਪਈ ਜਾਂਦੀ ਹੈ ਜੀ।
ਪੱਚੀ ਨਵੰਬਰ ਤੱਕ। ਬਾਕੀ ਹੁਣ ਵਾਲਾ ਜਿਹੜੀ ਬਿਜਾਂ ਦਾ ਮੇਰੇ ਖਿਆਲ ਨਾਲ ਬਈ ਪੈਂਤੀ ਅਠੱਤੀ ਕਿਲੋ ਵੀ ਬਹੁਤ ਆ, ਹਨਾ?
ਹਾਂਜੀ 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 ਹਾਂਜੀ
ਤੇ ਜਿੰਨਾ ਜਿੰਨਾ ਕਿਸਾਨ ਵੀਰੋ ਤੁਸੀਂ ਮੇਰੇ ਤੋਂ ਖੁਦ ਸੂਝਵਾਨ ਬੈਠੇ ਹੋ, ਜਿੱਦਾਂ ਜਿੱਦਾਂ ਆਪਣੀ ਬਿਜਾਈ ਲੇਟ ਕਰੂਗੇ, ਉਹ ਤਾਂ ਦੋ ਦੋ ਚਾਰ ਚਾਰ ਕਿਲੋ ਤੁਸੀਂ ਬੀਜ ਦੀ ਐਵਰੇਜ ਵਧਾਉਂਦੇ ਜਾਣਾ।
ਹਾਂ
ਅੱਛਾ ਜੀ, ਉਸ ਤੋਂ ਬਾਅਦ ਤਿੰਨ ਸੌ ਸਤਾਈ ਦਾ ਬਹੁਤ ਕਿਸਾਨ ਵੀਰਾਂ ਨੇ ਖਰੀਦੀ, ਤਿੰਨ ਸੌ ਸਤਾਈ ਦਾ ਜਿਹੜਾ ਰਿਵਿਊ ਕੀ ਰਿਹਾ ਤੁਹਾਡੇ ਪਰਖਿਆ ਹੋਇਆ ਜਿਹੜੀ?
ਹਾਂਜੀ ਹਾਂਜੀ। ਆਪਣੇ ਜੀ ਮੰਨ ਕੇ ਚਲੋ ਜਦੋਂ ਪਹਿਲੀ ਵਾਰੀ ਆਪਾਂ ਨੂੰ ਬੀਜ ਮਿਲਿਆ ਸੀ, ਆਪਣੇ ਕੋਲ ਦੋ ਸਾਲ ਹੋ ਗਏ ਬੀਜ ਦਿਆਂ ਨੂੰ ਇਹਨੂੰ।
ਹਾਂਜੀ।
ਪਹਿਲੀ ਸਾਲ ਤਾਂ ਜਦੋਂ ਅਸੀਂ ਬੀਜੀ ਸੀ ਉਦੋਂ ਸੱਤਰ ਮਣ ਹੋਈ, ਪਿਛਲੇ ਸਾਲ ਸਾਡੇ ਅਠਾਹਠ ਮਣ ਦਾ ਗੱਲਾ ਪਿਆ ਜੀ।
ਅੱਛਾ, ਵੀ ਥੋੜਾ ਜਿਹਾ ਘਟਿਆ, ਥੋੜਾ ਜਿਹਾ ਘਟਿਆ, ਅਠਾਹਠ ਮਣ ਦਾ ਘਟਾ ਪੈ ਗਿਆ।
ਬਹੁਤ ਹੀ ਵੈਰਾਈਟੀ। ਹਾਂਜੀ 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 ਹਾਂਜੀ। ਅਤੇ ਉਹ ਐਂ ਨਾ ਅਸੀਂ ਤਾਂ ਉਹ ਮੰਨ ਕੇ ਚਲੋ ਜੀਰੋ ਡਰਿੱਲ ਨਾਲ ਬੀਜੀ ਸੀ।
ਓਕੇ ਜੀ, ਓਕੇ।
ਉਹ ਜਦੋਂ ਪਹਿਲੇ ਸਾਲ ਬੀਜੀ ਸੀ, ਅਸੀਂ ਵਾਹ ਕੇ ਬੀਜੀ ਸੀ ਅਤੇ ਇਹਦੇ ਤਾਂ ਬੀਜ ਬੂ ਵੱਧ ਪੈ ਗਿਆ, ਸਾਤੋਂ ਪੰਜਾਹ ਕਿੱਲੋ ਪੈ ਗਿਆ ਹੋਣਾ, ਬੀਜ ਵੀ ਵੱਧ ਨਹੀਂ, ਇਹ ਕਣਕ ਦਾ
ਹਾਂਜੀ। ਹੁਣ ਤੇ ਇੱਕ ਬਾਈ ਜੀ ਅੱਠ ਸੌ ਬਹੱਤਰ ਦਾ ਜਿੰਨੀ ਕੁ ਜਾਣਕਾਰੀ ਮੈਂ ਸਾਂਝੀ ਕੀਤੀ ਕਿਸਾਨਾਂ ਨਾਲ, ਮੈਨੂੰ ਪਤਾ ਲੱਗਿਆ ਕਿ ਪਹਿਲੀ ਵਾਰ ਕਿਸਾਨ ਵੀਰੋ ਆਪਾਂ ਨਾ ਕਈ ਵਾਰੀ ਪਾਣੀ ਭਰ ਕੇ ਲੱਗ ਜਾਂਦਾ, ਕਿਆਰੇ ਤੁਹਾਡੇ ਲੰਮੇ ਆ ਤੇ ਕਣਕ ਦੇ ਵਿੱਚ ਪੀਲਾਪਣ ਤੇ ਕਣਕ ਦਾਬ ਮੰਨ ਜਾਂਦੀ ਹੈ। ਤੇ ਬਾਈ ਇਹ ਅੱਠ ਸੌ ਬਹੱਤਰ ਮੰਨਦੀ ਹੈ ਜਾਂ ਨਹੀਂ ਮੰਨਦੀ?
ਨਹੀਂ ਮੰਨਦੀ ਜੀ।
ਕਿਉਂ ਨਹੀਂ ਮੰਨਦੀ ਜੀ, ਇਹਦੇ ਪਿੱਛੇ ਕੀ ਕਾਰਨ?
ਕਿ ਮੰਨ ਕੇ ਚੱਲੋ ਜੀ ਇਹ ਪਾਣੀ ਦੀ ਸਹਿਣ ਸਹਿਣ ਨੂੰ ਸ਼ਕਤੀ ਬਹੁਤ ਹੀ ਵਧੀਆ।
ਬਹੁਤ ਵਧੀਆ, ਠੀਕ ਹੈ ਜੀ।
ਹਾਂ, ਪਾਣੀ ਨੂੰ ਸਹਿ ਲੈਂਦੀ ਹੈ ਵੀਰ ਜੀ ਇਹ।
ਇਹਨੂੰ ਬਾਈ ਪਹਿਲਾ ਪਾਣੀ ਵੈਸੇ ਕਿਉਂਕਿ ਕਿਸਮਾਂ ਬਹੁਤ ਆਈਆਂ, ਪਹਿਲਾ ਪਾਣੀ ਕਿੰਨੇ ਦਿਨਾਂ ਤੋਂ, ਪੱਚੀ ਦਿਨਾਂ ਤੋਂ ਲਾ ਦੇਣਾ ਚਾਹੀਦਾ ਜਾਂ ਮਹੀਨੇ ਤੋਂ?
ਮਹੀਨੇ ਤੋਂ ਘੱਟੋ ਘੱਟ ਜੀ।
ਅੱਛਾ, ਮਹੀਨੇ ਤੋਂ। ਅੱਛਾ, ਉਦੋਂ ਬਾਅਦ ਜਿਹੜੀ ਐਚ ਡੀ ਤੇਤੀ ਛਿਆਸੀ ਹੈ, ਉਹ ਤੁਸੀਂ ਕਦੋਂ ਲਾਈ ਸੀ, ਉਹਦਾ ਬਿਜਾਈ ਦਾ ਸਮਾਂ ਤੇ ਕੀ ਝਾੜ ਆਇਆ?
ਹਾਂਜੀ ਹਾਂਜੀ। ਅਸੀਂ ਲਾਈ ਸੀ ਵੀਰ ਜੀ ਪੰਜ ਨਵੰਬਰ ਨੂੰ ਲਾਈ ਸੀ।
ਪੰਜ ਨਵੰਬਰ ਨੂੰ, ਠੀਕ ਹੈ ਜੀ।
ਹਾਂਜੀ। ਅਤੇ ਬਿਜਾਈ ਦਾ ਸਮਾਂ ਮੰਨ ਕੇ ਚੱਲ ਸ਼ੁਰੂ ਆ ਇਹਦਾ ਹੁਣ, ਗੇਤੀ ਵਰਾਇਟੀ ਹੈ ਜੀ। ਅਤੇ ਅਸੀਂ ਤਾਂ ਬੱਤੀ ਤੇਤੀ ਕਿੱਲੋ ਪਾ ਕੇ ਵੀ ਵੇਚਦੇ ਹਾਂ, ਸਾਡੇ ਤਾਂ ਵਧੀਆ ਝਾੜ ਆਉਂਦੇ ਜੀ।
ਅਗੇਤੀ, ਅਗੇਤੀ ਦਾ ਉਹੀ ਗੱਲ ਆ ਵੀ ਜਿਵੇਂ ਥੋੜੀ ਜਿਹੀ ਲੇਟ ਜਾਏਗੀ ਤੇ ਉੱਦਾਂ ਆਪਾਂ ਨੂੰ ਬੀਜ ਦੀ ਜਿਹੜੀ ਡੋਜ਼ ਵਧਾਉਣੀ ਪਊਗੀ।
ਹਾਂਜੀ ਹਾਂਜੀ, ਗੇਤੀ ਵਰਾਇਟੀ। ਹੂੰ। ਹਾਂਜੀ ਹਾਂਜੀ। ਪਰ ਉਹਦੇ ਦਿਨ ਇੱਕ ਸੌ ਪੰਤਾਲੀ ਕੁ ਦਿਨ ਲੈਂਦੀ ਹੈ ਜੀ।
ਇੱਕ ਸੌ
ਬਾਸਪਤੀ ਵਾਲੇ ਵਾਸਤੇ ਵੀ ਬਹੁਤ ਵਧੀਆ ਜੀ।
ਵੀ ਤਕਰੀਬਨ ਕਣਕਾਂ ਜਿਹੜੇ ਇੱਕ ਸੌ ਚਾਲੀ ਤੋਂ ਪੰਤਾਲੀ, ਪੰਜਾਹ, ਇੱਕ ਸੌ ਛਪੰਜਾ ਦਿਨ ਹਨਾ, ਤਿੰਨ ਸੌ ਸਤਾਈ ਹੈ ਜਿਹੜੀ ਇੱਕ ਸੌ ਪਚਵੰਜਾ ਕੁ ਦਿਨ ਜਿਹੜਾ ਟੋਟਲ ਇਹਦਾ ਸਮਾਂ ਹੈ।
ਹਾਂ ਹਾਂ ਹਾਂ। ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ।
ਤੇ ਇਹ ਵੀ ਜਿਹੜਾ ਮੈਂ ਖੁਦ ਬੀਜੀ ਹੋਈ ਸੀ, ਮੁੱਲ ਬੀਜ ਲਿੱਤਾ ਤੇ ਬਹੁਤ ਸੋਹਣਾ ਜਿਹੜਾ ਬਹੁਤ ਸੋਹਣਾ ਜਿਹੜਾ ਰਿਜ਼ਲਟ ਆਇਆ। ਕਰੀਬ ਮੇਰਾ ਰਿਜ਼ਲਟ ਆ ਜਿਹੜਾ ਤੁਹਾਨੂੰ ਮੈਂ ਦੱਸਾਂ ਸਤਵੰਜਾ ਅਠਵੰਜਾ ਮਣ ਆਇਆ, ਠੀਕ ਹੈ ਜੀ। ਕੁਝ ਕੁ ਵਾਹਣ ਦਾ ਜਿਹੜਾ ਬਾਹਠ ਕੁ ਮਣ ਵੀ ਔਸਤ ਪਈ ਹੈ, ਕਿਉਂਕਿ ਕਈ ਵਾਰੀ ਵਾਹਣਾਂ ਤੇ ਵੀ ਡਿਪੈਂਡ ਕਰਦਾ ਕੋਈ, ਬਾਕੀ ਜਿਹੜਾ ਮੌਸਮ ਹੈ ਉਹ ਮੌਸਮ ਤੇ ਇਹ ਚੀਜ਼ਾਂ ਜਿਹੜੀਆਂ ਡਿਪੈਂਡ ਬਹੁਤ ਕਰਦੀਆਂ। ਉਸ ਤੋਂ ਬਾਅਦ ਕਿਹੜੀ ਵੀ ਇੱਕ ਹੋਰ ਵੈਰਾਈਟੀ ਆਪਣੀ ਰਹਿ ਗਈ, ਕਿਹੜੀ ਰਹਿ ਗਈ ਜੀ?
ਆਪਣੇ ਕੋਲ ਤਿੰਨ ਸੌ ਸਤਾਈ, ਅੱਠ ਸੌ ਬਹੱਤਰ, ਤੇਤੀ ਛਿਆਸੀ ਅਤੇ ਅੱਠ ਸੌ ਛੱਬੀ ਜੀ।
ਹਾਂਜੀ, ਅੱਠ ਸੌ ਛੱਬੀ ਦਾ ਵੀ ਸਾਨੂੰ ਦੱਸੋ।
ਅੱਠ ਸੌ ਛੱਬੀ ਜੀ ਬਹੁਤ ਵਧੀਆ ਵਰਾਇਟੀ ਆ ਜੀ।
ਹਾਂਜੀ
ਜਦੋਂ ਜਦੋਂ ਆਈ ਸੀ ਇਹਨਾਂ ਲੋਕਾਂ ਨੇ ਬਹੁਤ ਹੀ ਮਨ ਪਰਚਾਵੇ ਵਰਾਇਟੀ ਲੱਗੀ ਆ ਜੀ।
ਹਾਂਜੀ।
ਇਹਦਾ ਮੰਨ ਕੇ ਚੱਲ ਬੂਟਾ ਬਹੁਤ ਵਧੀਆ ਮਾਰਦੀ, ਇਹਦਾ ਪੱਤਾ ਵੀ ਬਹੁਤ ਚੌੜਾ, ਸੋ ਵੇਖਣ ਨੂੰ ਬਹੁਤ ਸੋਹਣੀ ਵਰਾਇਟੀ ਹੈ ਜੀ। ਹਾਂਜੀ।
ਤੇ ਬਾਈ ਜੀ ਇਹ ਸਾਨੂੰ ਦੱਸੋ ਕਿ ਇਹ ਚਾਰੇ ਪੰਜੇ ਕਿਸਮਾਂ ਪੰਜ ਕਿਸਾਨ ਭਰਾ ਕਿਤੋਂ ਵੀ ਖਰੀਦਦੇ ਆ, ਇਹਨੂੰ ਮਿਕਸ ਕਰਕੇ ਜਿਹੜਾ ਝਾੜ ਆਪਣਾ ਵਧੀਆ ਕਿ ਜਾਂ ਅਲੱਗ-ਅਲੱਗ ਬੀਜੀਏ?
ਉਹ ਤਾਂ ਅਗਲੇ ਅੱਗੇ ਸੋਚ ਆ ਜੀ, ਅਸੀਂ ਤਾਂ ਸਾਰੀਆਂ ਵਰਾਇਟੀਆਂ ਅਲੱਗੋ ਅਲੱਗ ਬੀਜਦੇ ਹਾਂ ਜੀ, ਫੇਰ ਹੀ ਇਹਨਾਂ ਦੇ ਝਾੜ ਪਤਾ ਲੱਗਦੇ ਆ ਜੀ।
ਠੀਕ ਹੈ ਜੀ, ਠੀਕ ਹੈ ਜੀ।
ਮੰਨ ਕੇ ਚੱਲੋ ਜੇ ਵਰਾਇਟੀਆਂ ਤੁਸੀਂ ਬੀਜਣੀਆਂ, ਉਹਦਾ ਕੋਈ ਟਾਈਮ ਦਾ ਜ਼ਰੂਰ ਫਰਕ ਹੋਵੇ।
ਹਾਂਜੀ
ਮੰਨ ਕੇ ਚੱਲ ਟਾਈਮ ਘੱਟੋ ਘੱਟ ਅੱਠ ਦਸ ਦਿਨਾਂ ਦਾ ਜ਼ਰੂਰ ਫਰਕ ਹੋਵੇ, ਫੇਰ ਬੀਜਿਓ। ਇਕੱਠੀਆਂ ਇੱਕੋ ਟਾਈਮ ਲੈਂਦੀਆਂ, ਉਹ ਇਕੱਠੀਆਂ ਵੈਰਾਈਟੀਆਂ ਨਾ ਲਾਇਆ ਕਰੋ।
ਤੇ ਬਾਕੀ ਥੋੜੀ ਜਾਣਕਾਰੀ ਤੁਹਾਡੇ ਨਾਲ ਵੀ ਕਿਸਾਨ ਵੀਰੋ ਆਪਾਂ ਸਾਂਝੀ ਕਰ ਲਈਏ।
ਹਾਂ,
ਇਸ ਵਾਰ ਜਿਹੜੇ ਵਾਹਣ ਬੜੇ ਖੁਸ਼ਕ ਹੈ, ਉਹਦੇ ਖੁਸ਼ਕ ਪਿੱਛੇ ਰਹਿਣ ਦਾ ਕਾਰਨ ਇਹ ਹੈ ਕਿਉਂਕਿ ਸਰਕਾਰ ਦਾ ਥੋੜਾ ਸਕੰਜਾ ਕੱਸਿਆ ਪਰਾਲੀ ਸੰਬੰਧੀ, ਕਿਉਂਕਿ ਗੱਠਾਂ ਬਣਾਉਣ ਵਾਲੇ 'ਚ ਕੁਝ ਕੱਸ ਜਿਹੜਾ ਪੈ ਗਿਆ, ਕਿਉਂਕਿ ਹੁਣ ਕਿਸਾਨ ਵੀਰ ਪਾਣੀ ਲਾ ਰਹੇ ਆ। ਤੁਸੀਂ ਪਾਣੀ ਲਾ ਸਕਦੇ ਹੋ, ਮੁੜ ਕੇ ਤੁਹਾਡਾ ਜਿਹੜਾ ਵੇਲਾ ਲੰਘਿਆ ਵੇਲਾ ਜਿਹੜਾ ਹੱਥ ਨਹੀਂ ਆਉਣਾ, ਠੀਕ ਹੈ ਜੀ। ਤੇ ਬਾਕੀ ਆਪਾਂ ਗੱਲਬਾਤ ਨਾਲ ਨਾਲ ਕਰਦੇ ਰਹੇ ਨੇ ਤੁਹਾਡੇ ਨਾਲ ਕਿ ਬਾਈ ਹੋਰਾਂ ਦੇ ਜਿਹੜੇ ਟ੍ਰਾਇਲ ਆ ਨਾ ਉਗਰਾ ਉਗਰਾ ਕੇ ਦੇਖੇ ਪਏ, ਤੇ ਆਹ ਤੁਸੀਂ ਆਪਾਂ ਕੈਮਰਾਮੈਨ ਨੂੰ ਕਹਿੰਦੇ ਮਾੜਾ ਦਿਖਾਈ। ਲੈ ਵੀ ਆਹ ਜਿਹੜਾ ਟ੍ਰਾਇਲ ਆ, ਇਹ ਕਿਹੜੀ ਕਣਕ ਦਾ?
ਅੱਠ ਸੌ ਬਹੱਤਰ ਆ ਜੀ।
ਇਹ ਜੀ ਅੱਠ ਸੌ ਬਹੱਤਰ ਹੈ। ਇਹ ਕਦੋਂ ਬੀਜੀ ਸੀਗੀ ਹੁਣ ਇਹਦੇ ਚ?
ਅਸੀਂ ਇਹਨੂੰ ਇਹਨੂੰ ਅੱਜ ਨੂੰ ਪੰਦਰਾਂ ਦਿਨ ਹੋ ਗਏ ਜੀ ਟੀਲੇ।
ਪੰਦਰਾਂ ਦਿਨਾਂ ਦਾ, ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਆਹ ਵਾਲਾ ਟ੍ਰਾਇਲ ਜਿਹੜਾ ਕਿਹੜਾ ਜੀ?
ਇਹ ਤਿੰਨ ਸੌ ਸਤਾਈ ਦਾ ਜੀ।
ਇਹ ਤਿੰਨ ਸੌ ਸਤਾਈ ਦਾ। ਤੇ ਆਹ ਵਾਲਾ ਕਿਹੜਾ ਜੀ?
ਅੱਠ ਸੌ ਛੱਬੀ।
ਇਹ ਅੱਠ ਸੌ ਛੱਬੀ ਤੇ ਆਹ ਤੇਤੀ ਛਿਆਸੀ ਹੈ।
ਤੇਤੀ ਛਿਆਸੀ।
ਲਓ ਜੀ, ਉੱਗਣ ਦੇ ਵਿੱਚ ਕਣਕ ਤੁਸੀਂ ਦੇਖ ਸਕਦੇ ਹੋ। ਬਾਈ ਹੋਰਾਂ ਦਾ ਬਹੁਤ ਸੋਹਣਾ ਜਿਹੜਾ ਕੰਮ ਹੈ ਹਨਾ ਟ੍ਰਾਇਲ। ਸਭ ਤੋਂ ਪਹਿਲਾਂ ਤਾਂ ਆਪਣੇ ਬਜ਼ੁਰਗਾਂ ਦੀ ਗੱਲ ਆ ਵੀ ਬੀਜ ਨੂੰ ਤੁਸੀਂ ਚੰਗੀ ਤਰ੍ਹਾਂ ਉਗਰਾ ਕੇ ਦੇਖੋ ਨਾ, ਆਪਣੇ ਘਰਾਂ ਦੀਆਂ ਬਗੀਚੀਆਂ ਦੇ ਵਿੱਚ ਜਾਂ ਕਿਤੇ ਖੇਤ ਦੀ ਵੱਟ ਤੇ ਗਿਣ ਕੇ ਦਸ ਪੰਦਰਾਂ ਦਾਣੇ ਜਿਹੜੇ ਕੋਈ ਵੀ ਕਿਸਮ ਬੀਜਣੀ ਤੁਸੀਂ ਜ਼ਰੂਰ ਕੇਰ ਕੇ ਦੇਖੋ, ਤਾਂ ਕਿ ਤੁਹਾਡੇ ਮਨ ਨੂੰ ਜਿਹੜੀ ਤਸੱਲੀ ਮਿਲ ਸਕੇ। ਤੇ ਲਓ ਜੀ ਬਾਈ ਜੀ, ਇੱਕ ਵਾਰੀ ਆਪਣਾ ਮੋਬਾਈਲ ਨੰਬਰ ਬੋਲ ਦਿਓ ਤੇ ਕੀ ਰੇਟ ਆਪਾਂ ਗੱਟਾ ਕਣਕ ਦਾ ਦੇਣਾ ਤੇ ਕਿਲੋਆਂ ਦਾ ਹਿਸਾਬ ਨਾਲ ਕੀ ਦੇਣਾ?
ਸਾਡਾ ਮੋਬਾਈਲ ਨੰਬਰ ਹੈਗਾ ਜੀ ਅਠਾਨਵੇਂ ਸੱਤ ਸੌ ਅਠਾਹਠ ਜ਼ੀਰੋ ਜ਼ੀਰੋ ਛੇ ਸੌ ਉਨਾਸੀ।
ਠੀਕ ਹੈ ਜੀ।
ਜਿਹੜਾ ਤਿੰਨ ਸੌ ਸਤਾਈ ਦਾ ਜੀ, ਅਸੀਂ ਉਹ ਚਾਲੀ ਕਿਲੋ ਦਾ ਬਾਰਾਂ ਸੌ ਦਾ ਗੱਟਾ ਦੇਣਾ।
ਤਿੰਨ ਸੌ ਸਤਾਈ ਦਾ ਕਿਸਾਨ ਬਾਰਾਂ ਸੌ ਦਾ ਤੁਹਾਨੂੰ ਗੱਟਾ ਮਿਲੂਗਾ। ਪਿਛਲੇ ਸਾਲ ਜਿਹੜਾ ਪੰਦਰਾਂ ਸੌ ਦਾ ਮਿਲਿਆ ਤੇ ਮੇਰੇ ਹਿਸਾਬ ਨਾਲ ਐਸ ਵੀ ਵੀ ਪੰਦਰਾਂ ਸੌ ਦਾ ਹੀ ਮਿਲ ਰਿਹਾ, ਠੀਕ ਹੈ।
ਹਾਂਜੀ।
ਤੇ ਇੱਕ ਬਾਈ ਟ੍ਰੈਂਡ ਦੇ ਵਿੱਚ ਜਿਹੜੀ ਅੱਠ ਸੌ ਬਹੱਤਰ ਆ, ਉਹਦਾ ਆਪਣਾ ਕੀ ਰੇਟ ਆ ਜੀ?
ਉਹਦਾ ਜੀ ਸਤਾਰਾਂ ਸੌ ਦਾ ਗੱਟਾ ਦਿੰਦੇ ਚਾਲੀ।
ਉਹ ਸਤਾਰਾਂ ਸੌ ਦਾ ਗੱਟਾ। ਤੇ ਤੇਤੀ ਛਿਆਸੀ ਦਾ ਜੀ?
ਹਾਂ, ਉਹਦਾ ਅਸੀਂ ਦੇਵਾਂਗੇ ਜੀ ਚੌਦਾਂ ਸੌ ਰੁਪਏ ਦਾ ਗੱਟਾ।
ਚੌਦਾਂ ਸੌ ਦਾ।
ਹਾਂਜੀ।
ਤੇ ਅੱਠ ਸੌ ਛੱਬੀ ਦਾ ਜੀ?
ਉਹਦਾ ਦੇਵਾਂਗੇ ਜੀ ਬਾਰਾਂ ਸੌ ਰੁਪਏ ਦਾ।
ਲਓ ਬਾਕੀ ਜਿਹੜੀ ਜਾਣਕਾਰੀ ਹੈ ਬਾਈ, ਤੁਸੀਂ ਬਾਈ ਨਾਲ ਜਿਹੜਾ ਸੰਪਰਕ ਕਰਨਾ ਹੈ, ਪਿੰਡ ਮੱਲਣਾ ਜੀ, ਮੋਬਾਈਲ ਨੰਬਰ ਇਹਨਾਂ ਦਾ ਜਿਹੜਾ ਸਕਰੀਨ ਤੇ ਚੱਲਦਾ ਪਿਆ। ਕਿਸੇ ਵੀ ਕਿਸਾਨ ਵੀਰ ਨੂੰ ਜੋ ਕਨਫਿਊਜ਼ ਆ ਵੀ ਅਸੀਂ ਬੀਜ ਤਸੱਲੀ ਵਾਲਾ ਖਰੀਦਣਾ ਤੇ ਬਾਈ ਤੋਂ ਜਿਹੜਾ ਖਰੀਦ ਸਕਦੇ, ਕਿਉਂਕਿ ਆਪਣੇ ਨਾਲ ਪਿਛਲੇ ਇੱਕ ਦੋ ਸਾਲਾਂ ਤੋਂ ਜਿਹੜੇ ਜੁੜੇ ਹੋਏ। ਤੇ ਬਾਕੀ ਬਾਈ ਹੋਰਾਂ ਦਾ ਜਿਹੜਾ ਕੰਟੈਕਟ ਹੈ ਆਪਣੇ ਸ਼ੇਰ ਸਿੰਘ ਮਰਖਾਈ ਹੋਰਾਂ ਨਾਲ ਹੈਗਾ, ਉਹਨਾਂ ਬਾਰੇ ਬਾਈ ਤੁਹਾਨੂੰ ਥੋੜੀ ਜਾਣਕਾਰੀ ਸਾਂਝੀ ਕਰ।
ਜੀ ਅਸੀਂ ਉਹਨਾਂ ਕੋਲ ਅਸੀਂ ਪੜ੍ਹਾਈ ਕਰਕੇ ਆਏ ਹਾਂ, ਉਹਨਾਂ ਕੋਲ ਸਾਲ ਕੋਰਸ ਲਾ ਕਰਕੇ ਆਏ ਹਾਂ ਜੀ।
ਠੀਕ ਹੈ ਜੀ।
ਫਿਰ ਹੌਲੀ ਹੌਲੀ ਅਸੀਂ ਕੰਮ 'ਚ ਕੰਮ ਤਾਂ ਇਸੇ 'ਚ ਪਏ ਨੂੰ ਮੈਨੂੰ ਚਾਰ ਪੰਜ ਸਾਲ ਹੋ ਗਏ ਜੀ।
ਓਕੇ ਜੀ।
ਫਿਰ ਮੈਨੂੰ ਕਿਸੇ ਨੇ ਆਖਿਆ ਤੂੰ ਇਸ 'ਤੇ ਪੜ੍ਹਾਈ ਕਰ, ਜੇ ਕੰਮ ਚਲਾਉਣਾ ਤਾਂ ਲਾਇਸੈਂਸ ਹੋਣਾ ਵੀ ਜ਼ਰੂਰੀ ਆ।
ਓਕੇ, ਬਿਲਕੁਲ ਜੀ, ਬਿਲਕੁਲ
ਮੰਨ ਕੇ ਚੱਲ ਐਤਕੀ ਆਪਣਾ ਸਾਡਾ ਰਿਜ਼ਲਟ ਨਹੀਂ ਆਇਆ, ਥੋੜ੍ਹਾ ਜਿਹਾ ਲੇਟ ਹੋ ਗਿਆ। ਮਰਕਈ ਸਾਹਿਬ ਨੂੰ ਮੈਂ ਆਖਿਆ ਸੀ, ਉਹ ਕਹਿੰਦੇ ਬਸ ਰਿਜ਼ਲਟ ਆਉਣ ਵਾਲਾ, ਕੰਮ ਨੂੰ ਤੂੰ ਹੌਲੀ ਹੌਲੀ ਵਧਾਉਂਦਾ ਜਾ ਕਹਿੰਦਾ।
ਬਿਲਕੁਲ। ਬਾਕੀ ਕਿਸਾਨ ਵੀਰੋ, ਕੋਈ ਵੀ ਨਵਾਂ ਬੀਜ ਆਉਂਦਾ, ਅਸੀਂ ਵੀ ਤੁਹਾਡੇ ਵਰਗੇ ਜੱਟ ਜ਼ਿਮੀਂਦਾਰਾਂ ਦੇ ਬੱਚੇ ਆ ਹਨਾ, ਤੁਹਾਡੇ ਭਰਾ ਤੁਹਾਡੇ ਪੁੱਤਾਂ ਵਰਗੇ ਆ। ਤੁਸੀਂ ਸੂਝਵਾਨ ਕਿਸਾਨ ਵੀਰ ਜਿਹੜੇ ਆਪਣੀ ਵੀਡੀਓ ਆਵਾਜ਼ ਕਰ ਰਹੇ ਹੋ। ਬਾਕੀ ਕੋਈ ਵੀ ਵੈਰਾਈਟੀ ਹੈ, ਮੇਰੀ ਜ਼ਿੰਦਗੀ ਦੇ ਤਜਰਬੇ ਅਨੁਸਾਰ ਵੀ ਤੁਸੀਂ ਉਹਦੇ ਮਗਰ ਨਾ ਪਾਓ, ਉਹਦਾ ਥੋੜਾ ਬਹੁਤਾ ਟਰਾਇਲ ਲਾਓ ਹਨਾ।
ਟਰਾਇਲ ਲਾਓ। ਹਾਂਜੀ ਹਾਂਜੀ।
ਜੇ ਤੁਹਾਨੂੰ ਉਹ ਚੀਜ਼ ਕਾਮਯਾਬ ਲੱਗਦੀ, ਤੁਸੀਂ ਅਗਲੇ ਸਾਲ ਜਿਹੜਾ ਹਾਂਜੀ ਰਕਬਾ ਵਧਾਓ।
ਅਸੀਂ ਵੀ ਟਰਾਇਲ ਹੀ ਲਾਉਣੇ ਆ ਜੀ। ਹਾਂ
ਤੇ ਬਾਕੀ ਤੁਸੀਂ ਇੱਥੇ ਆਉਣਾ, ਬਾਈ ਹੋਰਾਂ ਨਾਲ ਗੱਲਬਾਤ ਕਰਨੀ ਆ, ਇੱਕ ਦੋ ਗੱਲਾਂ ਆਪਾਂ ਹੋਰ ਵੀ ਕਰਾਂਗੇ, ਵੀਡੀਓ ਬਹੁਤ ਲੰਬੀ ਹੋ ਰਹੀ ਹੈ। ਤੇ ਤੁਸੀਂ ਬੀਜ ਜਿਹੜਾ ਆਪਦੀ ਤਸੱਲੀ ਨਾਲ ਖਰੀਦਣਾ, ਕੋਈ ਤੁਹਾਡੇ ਤੇ ਪ੍ਰੈਸ਼ਰ ਨਹੀਂ ਹੈ ਨਾ। ਬੇਸ਼ੱਕ ਜੀ ਤੁਸੀਂ ਆਪਦੇ ਸ਼ਹਿਰ ਚੋਂ ਖਰੀਦੋ, ਬੇਸ਼ੱਕ ਕਿ ਤੁਸੀਂ ਲੁਧਿਆਣਾ ਯੂਨੀਵਰਸਿਟੀ ਤੋਂ ਖਰੀਦੋ, ਕਿਤੋਂ ਮਰਜ਼ੀ ਬੀਜ ਖਰੀਦੋ, ਪਰ ਬੀਜ ਨੂੰ ਹਮੇਸ਼ਾ ਪਰਖ ਕੇ ਸੋਧ ਕੇ ਜਿਹੜਾ ਬੀਜ ਵੇਚਣਾ। ਤੇ ਬਾਕੀ ਇੱਕ ਤੁਹਾਡਾ ਬਹੁਤ ਬਹੁਤ ਧੰਨਵਾਦ।